ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਪਾਸਟਰ ਬਰਜਿੰਦਰ ਸਿੰਘ ਦੀ, ਕਿਉਂਕਿ ਪਾਸਟਰ ਬਰਜਿੰਦਰ ਸਿੰਘ ਦਾ ਜਿਹੜਾ ਮਾਮਲਾ ਹੈ ਸ਼੍ਰੀ Akal Takht Sahib ਵਿਖੇ ਜਿਹੜਾ ਪੁੱਜ ਚੁੱਕਿਆ ਹੈ। ਪੀੜਤ ਜਿਹੜੀਆਂ ਔਰਤਾਂ ਨੇ, ਪੀੜਤ ਕੁੜੀਆਂ ਨੇ, ਉਹ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਜਿਹੜੀ ਆ ਮੁਲਾਕਾਤ ਕਰਕੇ ਆਈਆਂ ਨੇ। ਮੁਲਾਕਾਤ ਦੇ ਦੌਰਾਨ ਜਿਹੜਾ ਉਹਨਾਂ ਨੇ ਸਾਰੀ ਜਿਹੜੀ ਆਪਣੀ ਹੱਡ ਬੀਤੀ ਆ ਉਹ ਸਿੰਘ ਸਾਹਿਬਾਨ ਨੂੰ ਦੱਸੀ ਹੈ ਤੇ ਸਿੰਘ ਸਾਹਿਬਾਨ ਨੇ ਵੀ ਜਿਹੜਾ ਸੰਗਤਾਂ ਨੂੰ ਅਪੀਲ ਕੀਤੀ ਹੈ। ਕੀ ਅਪੀਲ ਕੀਤੀ ਹੈ, ਕੀ ਪੂਰਾ ਮਾਮਲਾ ਹੈ, ਇਸ ਤੇ ਅਸੀਂ ਵਿਸਥਾਰ ਜਿਹੜੀ ਜਾਣਕਾਰੀ ਹੈ ਬੋਲਦਾ ਪੰਜਾਬ ਦੇ ਵਿੱਚ ਅਸੀਂ ਸਾਂਝੀ ਕਰਾਂਗੇ। ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਤੁਹਾਨੂੰ ਪਤਾ ਹੀ ਆ, ਦਰਸ਼ਕਾਂ ਨੂੰ ਵੀ ਖਾਸ ਤੌਰ ਤੇ ਪਤਾ, ਜਿਹੜਾ ਇਹ ਪਾਸਟਰ ਦਾ ਜਿਹੜਾ ਮਾਮਲਾ ਲਗਾਤਾਰ ਚੱਲ ਰਿਹਾ ਬਰਜਿੰਦਰ ਸਿੰਘ ਦਾ। ਪਹਿਲਾਂ ਸਭ ਤੋਂ ਮੈਨੂੰ ਦੱਸੋ ਵੀ ਇਹ Akal Takht Sahib ਕਿਉਂ ਪੁੱਜਾ, ਕਾਰਨ ਕੀ ਸੀ, ਉਹ ਪੀੜਤ ਪਰਿਵਾਰ ਉੱਥੇ ਤੱਕ ਕਿਉਂ ਪੁੱਜਾ, ਕੀ ਇਨਸਾਫ ਨਹੀਂ ਮਿਲ ਰਿਹਾ ਸੀ?
ਦੇਖੋ, ਗੱਲ ਇਹ ਹੈ ਕਿ ਜਿਹੜਾ ਬਰਜਿੰਦਰ ਸਿੰਘ ਹੈ, ਪਹਿਲੀ ਗੱਲ ਤਾਂ ਬਰਜਿੰਦਰ ਸਿੰਘ ਕਹਿੰਦੇ ਨੇ ਉਹਨੂੰ ਕਈ ਲੋਕ, ਉਹ ਬਰਜਿੰਦਰ ਸਿੰਘ ਨਹੀਂ, ਉਹਦੇ ਨਾਲ ਸਿਰਫ ਪਾਸਟਰ ਬਜਿੰਦਰ ਜਿਹੜਾ ਹੈਗਾ ਉਹਨੂੰ ਇਕੱਲਾ ਹੀ ਕਿਹਾ ਜਾਣਾ ਸੀ।
ਹੂੰ ਹੂੰ ਹੂੰ
ਮੇਰੇ ਖਿਆਲ ਸਿੰਘ ਲਾਉਣਾ ਉਹਦੇ ਨਾਲ ਬਹੁਤ ਹੀ ਚੰਗੀ ਗੱਲ ਨਹੀਂ।
ਜਾਇਜ਼ ਨੇ। ਹੂੰ
ਪਾਸਟਰ ਬਜਿੰਦਰ ਦੇ ਜਿਹੜੇ ਕਾਰਨਾਮੇ ਆ, ਉਹਨਾਂ ਕਾਰਨਾਮਿਆਂ ਦੇ ਕਰਕੇ ਅੱਜ ਉਹ ਸੈਂਟਰਲ ਜੇਲ੍ਹ ਪਟਿਆਲਾ ਦੇ ਵਿੱਚ ਬੈਠਾ।
ਬੰਦ, ਬਿਲਕੁਲ।
ਦੂਜੀ ਗੱਲ, ਇੱਕ ਇਹ ਮਾਮਲਾ ਤਾਂ ਉਹ ਹੈ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਤੇ ਇਸ ਮਾਮਲੇ 'ਚ ਉਹਦੇ ਤੇ ਦੋਸ਼ ਆਇਦ ਹੋ ਗਏ ਨੇ ਤੇ ਜਿਹੜੇ ਉਹਦੀ ਸਜ਼ਾ ਉਹਨੂੰ ਜਲਦੀ ਸੁਣਾਈ ਜਾਣੀ ਆ।
ਹੂੰ ਹੂੰ
ਇਸ ਮਾਮਲੇ ਦੇ ਵਿੱਚ ਮੇਰੇ ਖਿਆਲ ਛੇ ਸੱਤ ਉਹਦੇ ਨਾਲ ਹੋਰ ਉਹਦੇ ਸਾਥੀ ਸੀਗੇ, ਜਿਹਦੇ ਵਿੱਚੋਂ ਪੰਜ ਜਿਹੜੇ ਹੈਗੇ ਨੇ ਉਹ ਬਰੀ ਕਰ ਦਿੱਤੇ ਗਏ ਅਦਾਲਤ ਨੇ, ਤੇ ਜਿਹੜਾ ਪਾਸਟਰ ਬਜਿੰਦਰ ਹੈ ਉਹਨੂੰ ਦੋਸ਼ ਆਇਦ ਕਰਤੇ ਆ, ਦੋਸ਼ ਤੈਅ ਹੋ ਗਏ ਆ ਤੇ ਉਹਦੀ ਸਜ਼ਾ ਦੋ ਚਾਰ ਦਿਨ, ਮੇਰੇ ਖਿਆਲ ਇੱਕ ਤਰੀਕ ਹੈਗੀ ਆ ਉਹਦੇ ਤੇ ਉੱਪਰ, ਇੱਕ ਅਪ੍ਰੈਲ ਹੈ ਤੇ ਇੱਕ ਅਪ੍ਰੈਲ ਨੂੰ ਉਹਨੂੰ ਸਜ਼ਾ ਹੋਣੀ ਆ।
ਹੂੰ ਹੂੰ ਹਾਂ, ਉਹ ਤੈਅ ਹੋ ਜਾਣੇ।
ਹੁਣ ਜਿਹੜੀ ਉਹ ਲੜਕੀ ਹੈ ਜਿਹੜੀ ਪੀੜਤ ਆ, ਇੱਕ ਤਾਂ ਉਹ, ਇੱਕ ਉਹਦੇ ਨਾਲ ਲੜਕੀ ਹੋਰ ਹੈ ਜਿਹੜੀ ਨੇ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਦਰਖਾਸਤ ਦਿੱਤੀ ਹੈ ਕਿ ਉਹਨੂੰ ਪਾਸਟਰ ਬਜਿੰਦਰ ਪਰੇਸ਼ਾਨ ਕਰਦਾ ਹੈ, ਤੰਗ ਕਰਦਾ ਹੈ, ਔਰ ਇੱਥੋਂ ਤੱਕ ਕਿ ਉਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਉਹ ਪਾਸਟਰ ਬਜਿੰਦਰ ਉਹ ਥੱਪੜ ਮਾਰ ਰਿਹਾ,
ਹੂੰ ਹੂੰ ਤਾਂ ਬਾਅਦ ਚੋਂ ਕਿਹਾ ਜਾ ਵੀ ਆਈ ਵੀਡੀਓ ਜਿਹੜੀ ਹੈ ਆਈ ਆ, ਹਾਂ।
ਵੀ ਵੀਡੀਓ ਏ ਆਈ ਨਾਲ ਬਣਾਈ ਹੋਈ ਹੈ। ਹਨਾ, ਚਲੋ ਇਹ ਤਾਂ ਦੇਖੋ ਅੱਜ ਕੱਲ੍ਹ ਇੱਕ ਏ ਆਈ ਐਡਾ ਕਾ ਉਹ ਸੌਫਟਵੇਅਰ ਜਿਹੜਾ ਹੈਗਾ ਉਹ ਵੀ ਹਾਈਲਾਈਟ ਹੀ ਹੋ ਗਿਆ ਕਿ ਹਰ ਬੰਦਾ ਕਹਿੰਦਾ ਇਹ ਤਾਂ ਏ ਆਈ ਨਾਲ ਬਣਾਈ ਹੋਈ ਹੈ।
ਹੂੰ
ਠੀਕ ਹੈ, ਕਿਉਂ? ਕਿਉਂਕਿ ਮਾਮਲਾ ਲਮਕਾਉਣਾ ਹੁੰਦਾ।
ਹੂੰ
ਜੇ ਤਾਂ ਤੁਸੀਂ ਸਿੱਧਾ ਕਹਿ ਦੋਗੇ ਵੀ ਹਾਂ ਮੇਰੀ ਹੈ ਤਾਂ ਉਹ ਥੋੜਾ ਜਲਦੀ ਹੋ ਜਾਏਗਾ। ਜਦੋਂ ਤੁਸੀਂ ਏ ਆਈ ਨੂੰ ਲਿਆਓਗੇ ਫਿਰ ਉਹ ਜਾਂਚ ਹੋਏਗੀ, ਫਿਰ ਉਹ ਲੈਬ 'ਚ ਜਾਏਗਾ, ਲੈਬ ਤੋਂ ਬਾਅਦ ਹੋਏਗਾ ਨਹੀਂ ਕੀ, ਉਹ ਲੰਬਾ ਸਮਾਂ ਜਿਹੜਾ ਚਲਾ ਜਾਂਦਾ।
ਤਾਂ ਜਾਂਚ। ਹੂੰ
ਇਸ ਕਰਕੇ ਉਹਨੂੰ ਏ ਆਈ ਦੇ ਨਾਲ ਜੋੜਿਆ ਗਿਆ। ਹੁਣ ਜਿਹੜਾ ਪਾਸਟਰ ਬਜਿੰਦਰ ਵਾਲਾ ਮਾਮਲਾ, ਉਹ ਜਿਹੜੀ ਲੜਕੀ ਹੈ, ਦੋਨੋਂ, ਇੱਕ ਤਾਂ ਜਿਹਨੇ ਸਜ਼ਾ ਕਰਾਈ, ਜਿਹੜੀ ਮਾਮਲੇ ਸਜ਼ਾ ਹੋ ਗਈ, ਮਤਲਬ ਕਿ ਸਜ਼ਾ ਹੋਣੀ ਹੈ, ਦੋਸ਼ ਆਇਦ ਹੋ ਗਈ, ਇੱਕ ਉਹ ਲੜਕੀ ਜਿਹੜੀ ਨੇ ਐਪਲੀਕੇਸ਼ਨ ਦਿੱਤੀਆਂ ਤੇ ਮੇਰੇ ਖਿਆਲ ਉਹ 'ਚ ਐਫ ਆਈ ਆਰ ਵੀ ਹੋ ਗਈ ਹੈ ਪਾਸਟਰ ਬਜਿੰਦਰ ਤੇ, ਔਰ ਕਈ ਮਾਮਲੇ ਪਾਸਟਰ ਬਜਿੰਦਰ ਦੇ ਖਿਲਾਫ ਪੈਂਡਿੰਗ ਪਏ ਨੇ ਥਾਣਿਆਂ ਦੇ ਵਿੱਚ।
ਬਿਲਕੁਲ। ਹੂੰ ਹੂੰ ਲੱਗ ਹੂੰ ਹੂੰ
ਔਰ ਜਿੰਨੀ ਦੇਰ ਆਪਾਂ ਦੇਖਦੇ ਹਾਂ ਕਿ ਸਾਡਾ ਜਿਹੜਾ ਪੁਲਿਸ ਤੰਤਰ ਹੈ ਜਿੰਨੀ ਦੇਰ ਕੋਈ ਵੀ ਵੱਡਾ ਆਗੂ ਆ ਜਾਂ ਕੋਈ ਨਾਮੀ ਬੰਦਾ ਜਾਂ ਜਿਹਦੇ ਪਿੱਛੇ ਕਾਫੀ ਦੁਨੀਆ ਲੱਗੀ ਹੁੰਦੀ ਹੈ, ਕੋਈ ਧਾਰਮਿਕ ਜਿਹੜਾ ਖਿਆਲਾਂ ਦਾ ਜਾਂ ਲਾ ਲਓ ਵੀ ਧਾਰਮਿਕ ਸ਼ਖਸੀਅਤ ਆ, ਧਾਰਮਿਕ ਗੁਰੂ ਆਪਣੇ ਆਪ ਨੂੰ ਕਹਾਉਂਦਾ ਹੈ, ਜਿੰਨੀ ਦੇਰ ਉਹਦੇ ਖਿਲਾਫ ਇੱਕ ਵੱਡੀ ਮੁਹਿੰਮ ਨਹੀਂ ਚੱਲਦੀ, ਉਨੀ ਦੇਰ ਪੁਲਿਸ ਪ੍ਰਸ਼ਾਸਨ ਜਾਗਦਾ ਨਹੀਂ।
ਹੂੰ ਹੂੰ ਬਿਲਕੁਲ
ਜਾਂ ਜਿੰਨੀ ਦੇਰ ਇੱਕ ਅੱਧੇ ਕੇਸ ਦੇ ਵਿੱਚ ਉਹ ਫਸ ਨਹੀਂ ਜਾਂਦਾ, ਉਹਨੂੰ ਸਜ਼ਾ ਨਹੀਂ ਹੋ ਜਾਂਦੀ, ਉਹ ਜੇਲ੍ਹ ਨਹੀਂ ਪਹੁੰਚ ਜਾਂਦਾ, ਉਨੀ ਦੇਰ ਪੁਲਿਸ ਪ੍ਰਸ਼ਾਸਨ ਛੋਟੀਆਂ-ਮੋਟੀਆਂ ਐਪਲੀਕੇਸ਼ਨਾਂ ਦੀ ਪਰਵਾਹ ਨਹੀਂ ਕਰਦਾ।
ਬਿਲਕੁਲ।
ਹੁਣ ਕੀ ਹੋ ਗਿਆ? ਹੁਣ ਪਾਸਟਰ ਬਜਿੰਦਰ ਦੇ ਅੱਤ ਦਾ ਅੰਤ ਹੋ ਗਿਆ।
ਹੂੰ
ਠੀਕ ਹੈ, ਇੱਕ ਹੁੰਦਾ ਅੱਤ ਚੱਕਣੀ, ਉਹਨੇ ਇਹ ਲਾ ਲਓ ਵੀ ਬਹੁਤ ਅੱਤ ਚੱਕੀ ਹੋਈ ਸੀਗੀ। ਮੈਨੂੰ ਲੱਗਦਾ ਵੀ ਜੇ ਤੁਸੀਂ ਦੁਆਬੇ ਵਾਲੇ ਪਾਸੇ ਜਾਓਗੇ ਤਾਂ ਪਾਸਟਰ ਬਜਿੰਦਰ ਦੇ ਤੁਹਾਨੂੰ ਹਰ ਪੰਜ ਕਿਲੋਮੀਟਰ ਬਾਅਦ ਤੁਹਾਨੂੰ ਉਹਦਾ ਇੱਕ ਵੱਡਾ ਹੋਰਡਿੰਗ ਦਿਖੇਗਾ, ਪਾਸਟਰ ਬਜਿੰਦਰ।
ਬੋਰਡ ਬੋਰਡ
ਠੀਕ ਹੈ, ਕੀ ਉਹ ਕਹਿੰਦੇ ਜੀ ਲੋਕਾਂ ਦੇ ਜਿਹੜੇ ਕੋਈ ਬਿਮਾਰ ਹੋ ਜਾਂਦਾ ਜਾਂ ਜਾਂ ਦੁੱਖ ਦਰਦ ਹੈ ਉਹ ਦੂਰ ਕਰਦਾ ਹੈ।
ਆ ਦੁੱਖ ਦਰਦ ਉਹ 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 ਸ਼ਕਤੀਆਂ ਦੇ ਨਾਲ ਦੂਰ ਕਰ ਦਿੰਦਾ ਕਹਿੰਦਾ।
ਠੀਕ ਹੈ, ਉਹ ਹੁਣ ਪਤਾ ਨਹੀਂ ਸ਼ਕਤੀ ਹੈ, ਉਹ ਕਹਿੰਦਾ ਮੇਰੇ 'ਚ ਬਹੁਤ ਵੱਡੀ ਸ਼ਕਤੀ ਹੈ। ਹੁਣ ਕਿਹੜੀਆਂ ਸ਼ਕਤੀਆਂ ਸੀ, ਕਿਹੜੀਆਂ ਸ਼ਕਤੀਆਂ ਨਾਲ ਉਹਨੇ ਅੱਤ ਚੱਕੀ ਹੋਈ ਸੀਗੀ, ਇਹ ਤਾਂ ਹੁਣ ਪਾਸਟਰ ਬਜਿੰਦਰ ਜਾਣਦਾ, ਜਾਂ ਜਿਹੜੇ ਅੱਜ ਵੀ ਉਹਦੇ ਪਿੱਛੇ ਲੱਗੇ ਹੋਏ ਨੇ ਉਹ ਉਹਨਾਂ ਨੂੰ ਪਤਾ ਵੀ ਕਿਹੜੀ ਉਹਦੇ ਸ਼ਕਤੀ ਹੈ।
ਹੂੰ
ਹੁਣ ਉਸ ਅੱਤ ਦਾ ਅੰਤ ਹੋ ਗਿਆ। ਇੱਕ ਜਿਹੜਾ ਕੇਸ ਹੈ ਉਸ ਦੇ ਵਿੱਚ ਦੋਸ਼ ਆਇਦ ਹੋ ਗਏ ਤੇ ਸਜ਼ਾ ਹੋਣੀ ਬਾਕੀ ਹੈ, ਤੇ ਬਾਕੀ ਕੇਸ ਇੱਕ ਉਹ 'ਚ ਐਫ ਆਈ ਆਰ ਹੋਈ ਹੈ ਤੇ ਕਈ ਐਪਲੀਕੇਸ਼ਨਾਂ ਉਹਦੀਆਂ ਪੈਂਡਿੰਗ ਪਈਆਂ।
ਹੂੰ ਮੈਂਡਿੰਗ ਪਈ ਨੇ।
ਔਰ ਮੈਨੂੰ ਲੱਗਦਾ ਹੁਣ ਉਹਦੀ ਕੇਸ ਇੰਨੀ ਕੁ ਲੰਬੀ ਹੋ ਜਾਣੀ ਆ ਡੇਰੇ ਸਰਸੇ ਵਾਲੇ ਕੇਸ ਵਾਂਗੂ, ਤੇ ਉਹ ਸਾਰੀ ਉਮਰ ਮੈਨੂੰ ਲੱਗਦਾ ਉਹਦੀ ਅਦਾਲਤਾਂ 'ਚ ਹੀ ਨਿਕਲ ਜਾਣੀ ਆ।
ਹੂੰ
ਹੁਣ ਜਿਹੜੀਆਂ ਉਹ ਲੜਕੀਆਂ, ਦੋਨੋਂ ਲੜਕੀਆਂ ਅੱਜ ਸ੍ਰੀ Akal Takht Sahib ਦੇ ਜਿਹੜੇ ਸਿੰਘ ਸਾਹਿਬ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਦੇ ਕੋਲ ਗਈਆਂ, ਲੰਬਾ ਸਮਾਂ ਮੁਲਾਕਾਤ ਹੋਈ ਹੈ।
ਹੂੰ ਬਿਲਕੁਲ।
ਉਹਨਾਂ ਨੇ ਕਿਹਾ ਸਿੰਘ ਸਾਹਿਬ ਨੇ ਵੀ ਮੁਲਾਕਾਤ 'ਚ ਕੀ ਕਿਹਾ, ਦੇਖੋ ਰਿਕਾਰਡਿੰਗ ਹੋਈ ਆ, ਵੀਡੀਓ ਬਣੀ ਹੈ ਸਾਰੀ।
ਹੂੰ
ਉਹ ਕਹਿੰਦੇ ਉਹ ਵਾਇਰਲ ਕਰਾਂਗੇ ਅਜੇ ਨਹੀਂ, ਕੁਝ ਦੇਰ ਬਾਅਦ ਤੁਹਾਨੂੰ ਉਹਦਾ ਦਿਖਾਇਆ ਜਾਊਗਾ। ਹੋ ਸਕਦਾ ਉਹ ਕਰ ਵੀ ਦਿੱਤੀ ਹੋਵੇ, ਤੇ ਕੁਝ ਕੁ ਪਲੇਟਫਾਰਮਾਂ ਤੇ ਆ ਜਾਂਦੀ ਹੈ ਕਈ ਵਾਰ, ਕੋਈ ਤੇ ਨਹੀਂ ਆਉਂਦੀ।
ਹੂੰ
ਪਰ ਉਹਨਾਂ ਨੇ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਜ਼ਰੂਰ ਕੀਤੀ ਹੈ। ਸਿੰਘ ਸਾਹਿਬ ਇਹ ਗੱਲ ਕਹਿੰਦੇ ਆ ਕਿ ਉਹਨਾਂ ਨੇ ਸਾਡੇ ਤੋਂ ਹੈਲਪ ਮੰਗੀ ਹੈ ਕਿ ਸਾਡੀ ਕੋਈ ਹੈਲਪ ਨਹੀਂ ਕਰ ਰਿਹਾ, ਤੁਸੀਂ ਸਾਡੇ ਨਾਲ ਆਓ, ਤੁਸੀਂ ਸਾਡੇ ਨਾਲ ਲੱਗੋ ਤੇ ਸਾਡੀ ਹੈਲਪ ਕਰੋ।
ਹੂੰ
ਉਸ ਤੋਂ ਬਾਅਦ ਜਿਹੜੀਆਂ ਉਹ ਲੜਕੀਆਂ ਲੜਕੀਆਂ ਨੇ ਵੀ ਕਿਹਾ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਸਾਡੇ। ਦੇਖੋ, ਇੱਕ ਤਾਂ ਇਹ ਹੈ ਸੁਣਵਾਈ ਉਹ 'ਚ ਸਜ਼ਾ ਹੋਊਗੀ, ਉਹ ਅਦਾਲਤੀ ਕੰਮ ਹੈ।
ਹੂੰ
ਹੁਣ ਜਿਹੜਾ ਦੂਜਾ ਕੇਸ ਹੈ, ਦੂਜੇ ਕੇਸ ਦੇ ਵਿੱਚ ਐਫ ਆਈ ਆਰ ਹੋ ਗਈ, ਕਈ ਦਰਖਾਸਤਾਂ ਪੈਂਡਿੰਗ ਨੇ।
ਹੂੰ
ਇੱਕ ਆਪਾਂ ਹੋਰ ਦੇਖਦੇ ਹਾਂ ਅਮਰਜੀਤ, ਕਈ ਵਾਰ ਨਾ ਜਦੋਂ ਇੱਕ ਅੱਧੀ ਦਰਖਾਸਤ ਦਿੱਤੀ ਜਾਂਦੀ ਹੈ ਤਾਂ ਜਿਹੜੇ ਤਾਂ ਪਾਸਟਰ ਬਜਿੰਦਰ ਦੇ ਸਮਰਥਕ ਆ, ਈਸਾਈ ਭਾਈਚਾਰਾ, ਬੇਸ਼ੱਕ ਉਹ ਲੜਕੀ ਪਹਿਲਾਂ ਵੀ ਈਸਾਈ ਸੀਗੀ, ਅੱਜ ਉਹ ਉਸ ਤੋਂ ਬਾਹਰ ਆ ਗਈ ਈਸਾਈ ਧਰਮ ਭਾਈਚਾਰੇ ਤੋਂ।
ਹੂੰ
ਜਦੋਂ ਉਹ ਈਸਾਈ ਧਰਮ ਤੋਂ ਬਾਹਰ ਆ ਗਈ ਤਾਂ ਹੁਣ ਉਹਦੇ ਨਾਲ ਕੋਈ ਈਸਾਈ ਧਰਮ ਦਾ ਵਿਅਕਤੀ ਨਹੀਂ ਲੱਗੇਗਾ। ਔਰ ਦੂਜੀ ਗੱਲ
ਇੱਕ ਪਰਿਵਾਰ ਇੱਕ ਰੁਪਏ ਤੁਹਾਡੇ ਨਾਲ ਮੈਂ ਐਡ ਜੋੜ ਰਿਹਾ, ਈਸਾਈ ਧਰਮ ਦੇ ਵਿੱਚ ਜਾਂਦੇ ਕਿਉਂ ਨੇ? ਆਪਾਂ ਥੋੜੀ ਇਸ ਤੇ ਵੀ ਜ਼ਿਕਰ ਕਰੀਏ।
ਨਹੀਂ, ਉਹ ਉਹ ਵੀ ਉਸ ਤੇ ਵੀ ਗੱਲ ਕਰਾਂਗੇ, ਉਸ ਤੇ ਵੀ ਮੈਂ ਗੱਲ ਕਰਦੇ ਹਾਂ।
ਹਾਂ,
ਤੇ ਜਦੋਂ ਉਹ ਈਸਾਈ ਧਰਮ ਤੋਂ ਬਾਹਰ ਆ ਗਈ, ਈਸਾਈ ਧਰਮ ਤਾਂ ਕੋਈ ਨਾਲ ਲੱਗੇਗਾ ਨਹੀਂਗਾ।
ਹੂੰ ਬਿਲਕੁਲ।
ਕਿਉਂ? ਕਿਉਂਕਿ ਉਹ ਈਸਾਈ ਧਰਮ ਦੇ ਖਿਲਾਫ ਬੋਲ ਰਹੀ ਆ। ਸਿੱਖ ਧਰਮ ਦੇ ਲੋਕ ਉਹਦੇ ਨਾਲ ਇਸ ਕਰਕੇ ਨਹੀਂ ਲੱਗ ਰਹੇ ਕਿ ਪਹਿਲਾਂ ਇਹ ਉਹਨਾਂ ਦੇ ਨਾਲ ਸੀ ਤੇ ਹੁਣ ਉਹਦੇ ਖਿਲਾਫ ਹੋ ਗਈ। ਇਸ ਕਰਕੇ ਜਿਹੜਾ ਹਿੰਦੂ ਧਰਮ ਦੇ ਨਾਲ ਰਿਲੇਟਡ ਨੇ, ਬਹੁਤ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਕਈ ਵਾਰ ਨਹੀਂ ਲੱਗਦੇ, ਉਹ ਕਹਿੰਦੇ ਇਹਦਾ ਆਪਸੀ ਧਾਰਮਿਕ ਮਸਲਾ, ਆਪਾਂ ਨੇ ਕੀ ਲੈਣਾ।
ਹੂੰ
ਕਈ ਵਾਰ ਆਮ ਵਿਅਕਤੀ ਵੀ ਇਹੀ ਗੱਲ ਕਹਿ ਦਿੰਦਾ। ਇਸ ਕਰਕੇ ਉਹ ਲੜਕੀਆਂ ਆਪਣੇ ਆਪ ਨੂੰ ਇਕੱਲੀਆਂ ਮਹਿਸੂਸ ਕਰ ਰਹੀਆਂ।
ਉਹਨਾਂ ਕਿਹਾ ਸਾਨੂੰ ਧਮਕੀਆਂ ਵੀ ਮਿਲ ਰਹੀਆਂ ਨੇ।
ਬਿਲਕੁਲ, ਉਹ ਦੇਖੋ, ਧਰਮ ਧਰਮ ਧਮਕੀਆਂ ਮਿਲਣਾ ਤਾਂ ਸੁਭਾਵਿਕ ਹੈ।
ਬਿਲਕੁਲ। ਹਾਂ
ਜਦੋਂ ਤੁਸੀਂ ਇੱਕ ਅਜਿਹੇ ਵਿਅਕਤੀ ਦੇ ਖਿਲਾਫ ਜਿਹਦੇ ਪਿੱਛੇ ਇੰਨੀ ਦੁਨੀਆ, ਉਹ ਇਹ ਦਾਅਵਾ ਕਰਦਾ ਕਿ ਮੇਰੇ ਪਿੱਛੇ ਲੱਖਾਂ ਦੁਨੀਆ, ਜਦੋਂ ਤੁਸੀਂ ਇਹੋ ਜਿਹੇ ਵਿਅਕਤੀ ਨਾਲ ਸਿੱਧੀ ਟੱਕਰ ਲੈਣੀ ਹੈ ਤਾਂ ਤੁਹਾਨੂੰ ਧਮਕੀਆਂ ਦਾ ਸਾਹਮਣਾ ਤਾਂ ਕਰਨਾ ਪਏਗਾ, ਪਰ ਪਰਵਾਹ ਨਹੀਂ ਕਰਨੀ ਚਾਹੀਦੀ।
ਹਾਂ ਨਾ ਪੈਗਾ। ਹਾਂ
ਮੇਰੇ ਖਿਆਲ 'ਚ ਜਦੋਂ ਤੁਸੀਂ ਅਜਿਹਿਆਂ ਦੇ ਜਿਹੜੇ ਇਹਨਾਂ ਦੇ ਜਿਹੜੀਆਂ ਕਰਤੂਤਾਂ ਨੇ, ਜਦੋਂ ਉਹਨਾਂ ਕਰਤੂਤਾਂ ਨੂੰ ਉਜਾਗਰ ਕਰਨਾ ਹੈ, ਤੁਸੀਂ ਮਨ ਬਣਾ ਲਿਆ ਕਿ ਅਸੀਂ ਇਹ ਕਰਤੂਤਾਂ ਉਜਾਗਰ ਕਰਨੀਆਂ, ਤੇ ਮੈਨੂੰ ਲੱਗਦਾ ਤੁਹਾਨੂੰ ਪਰਵਾਹ ਨਹੀਂ ਕਰਨੀ।
ਹੂੰ ਪਰਵਾਹ ਨਹੀਂ ਕਰਨੀ, ਠੀਕ ਹੈ।
ਦੇਖੋ, ਕਈ ਵਾਰ ਇਹੋ ਜਿਹੇ ਦੇ ਵਿੱਚ ਤੁਹਾਨੂੰ ਦੁੱਖ ਸੁੱਖ ਤੁਹਾਨੂੰ ਝੱਲਣੇ ਪੈਣਗੇ, ਪਰ ਠੀਕ ਹੈ, ਤੁਸੀਂ ਸਿੰਘ ਸਾਹਿਬਾਨ ਕੋਲ ਆ ਗਏ ਤੇ ਸਿੰਘ ਸਾਹਿਬ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਿੱਖ ਕੌਮ ਤੁਹਾਡੇ ਨਾਲ ਹੈ। ਆਪਾਂ ਸਭ ਤੋਂ ਪਹਿਲਾਂ ਉਹ ਲੜਕੀਆਂ ਦੀ ਸੁਣ ਲਈਏ ਕਿ ਉਹ ਲੜਕੀਆਂ ਨੇ ਕੀ ਕਿਹਾ।
ਹੂੰ
ਅਸੀਂ ਅੱਜ ਸ਼੍ਰੀ Akal Takht Sahib ਆਏ ਹਾਂ।
ਦਰ ਤੇ ਪਹੁੰਚ
ਉੱਥੇ ਸਾਨੂੰ ਆ ਹੌਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ, ਉਹ ਸਾਡੇ ਨਾਲ ਆ, ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ, ਚਾਹੇ ਉਹ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਚਾਹੇ ਕਿਸੇ ਵੀ ਤੌਰ 'ਤੇ ਹੋਵੇ।
ਵੀਰ ਜੀ, ਥੋੜਾ ਪਿੱਛੇ ਹੋਣਾ ਮਾਈਕ ਭਾਜੀ ਉਹਨਾਂ ਪਿੱਛੇ।
ਉਹਨਾਂ ਨੇ ਸਾਨੂੰ ਆਹ ਕਿਹਾ ਕਿ ਪੂਰੀ ਜਥੇਬੰਦੀ, ਸਿੱਖ ਜਥੇਬੰਦੀ ਸਾਡੇ ਨਾਲ ਹੈ।
ਮੈਡਮ, ਉੱਥੇ ਜਿਸ ਤਰੀਕੇ ਨਾਲ ਬਦਸਲੂਕੀਆਂ ਹੋਈਆਂ, ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ?
ਸਰ, ਪਹਿਲੀ ਗੱਲ, ਜਿਹੜਾ ਪ੍ਰੋਫਿਟ ਬਜਿੰਦਰ ਸਿੰਘ ਹੈ, ਉਹ ਸਾਡੇ ਪੂਰੇ ਕ੍ਰਿਸਚੈਨਿਟੀ ਉੱਤੇ ਕਲੰਕ ਹੈ। ਉਸ ਆਦਮੀ ਨੇ ਪੂਰੀ ਕ੍ਰਿਸਚੈਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ, ਜਿਹਦੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ, ਕਿਉਂਕਿ ਉਹਨੇ ਇੱਕ ਇੱਕ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ, ਕੁੜੀਆਂ ਦੇ ਨਾਲ ਗਲਤ ਕੀਤਾ, ਉੱਥੇ ਲੇਡੀਜ਼ ਦੇ ਨਾਲ ਮਾਰ ਕੁਟਾਈ ਕੀਤੀ, ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ, ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ।
ਤੁਹਾਡੇ ਵਕਤ ਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ?
ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ।
ਲੱਗਦਾ ਕਿ ਲੜਕੀਆਂ ਸਾਹਮਣੇ ਨਹੀਂ ਆ ਰਹੀਆਂ, ਕੋਈ ਡਰਾਇਆ ਧਮਕਾਇਆ ਸਾਹਮਣੇ ਆਉਣਾ ਚਾਹੀਦਾ ਹੁਣ।
ਡਰਾਇਆ ਜਾਂਦਾ ਉਹਨਾਂ ਨੂੰ? ਕਿਉਂ ਡਰਾਇਆ ਜਾਂਦਾ ਉਹਨਾਂ ਨੂੰ? ਕੀ ਗੱਲ ਹੈ?
ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ। ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ, ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ, ਤੁਹਾਨੂੰ ਮਰਵਾ ਦਾਂਗੇ, ਦਫਨਾ ਦਾਂਗੇ। ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀਗੇ।
ਉਕਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ
ਕੋਈ
ਕੀ ਲਾਲਚ
ਨੂੰ?
ਲਾਲਚ
ਕੀ ਦਿੱਤਾ
ਲਾਲਚ ਕੀ
ਦਿੱਤਾ ਜਾਂਦਾ, ਲਾਲਚ
ਜਾਂਦਾ? ਤੁਸੀਂ ਪਹਿਲੇ
ਦਿੱਤਾ ਜਾਂਦਾ ਵਾ?
ਦਿੱਤਾ ਜਾਂਦਾ।
ਕਨਵਰਟ ਹੋਏ ਸੀ ਉਸ ਧਰਮ ਵਿੱਚ?
ਨਹੀਂ ਸਰ, ਐਕਚੁਅਲੀ ਮੈਂ ਖੁਦ ਕ੍ਰਿਸਚੈਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ, ਇੱਕ ਟਰਸਟ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ। ਬਟ ਆਹ ਚੀਜ਼ ਇੱਦਾਂ ਹੈਗੀ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ, ਜਿੱਥੇ ਉਹ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ।
ਕ੍ਰਿਸਚਨ ਭਾਈਚਾਰਾ ਤੁਹਾਡੇ ਨਾਲ ਮਦਦ ਕੀਤੀ ਉਹਨਾਂ ਨੇ?
ਸਰ, ਅੱਜ ਸਾਨੂੰ ਕ੍ਰਿਸਚਨ ਭਾਈਚਾਰਾ ਆ ਕਹਿੰਦਾ ਹੈਗਾ ਆ ਕਿ ਤੁਸੀਂ ਇੱਧਰ ਇੱਧਰ ਜਾ ਕੇ ਹੈਲਪ ਮੰਗਦੇ ਹੋ। ਸਰ, ਪਹਿਲੀ ਗੱਲ, ਜੇ ਸਾਨੂੰ ਸਾਡੇ ਕ੍ਰਿਸਚੈਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜਾਂ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ, ਸਾਨੂੰ ਆਉਣ ਦੀ ਜਾਂ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ। ਪਹਿਲੀ ਗੱਲ, ਸਾਨੂੰ ਆ ਕਿਹਾ ਗਿਆ ਜਾਂ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ, ਮਾਤਾਵਾਂ ਕਿ ਸਾਰੀਆਂ ਭੈਣਾਂ ਹੈਗੀਆਂ ਆ, ਜੋ ਕਿ ਅੱਜ ਸਾਨੂੰ ਵੀਰ ਜੀ ਹੁਣਾਂ ਨੇ ਵੀ ਕਿਹਾ ਆ।
ਇਸ ਲਈ ਅਸੀਂ ਆਹੀ ਕਹਿੰਦੇ ਕਿ ਹੁਣ ਸਾਨੂੰ ਕ੍ਰਿਸਚਨ ਭਾਈਚਾਰਾ ਆਹ ਕਹਿ ਰਿਹਾ ਵਾ ਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ, ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ। ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ, ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰ ਜੀ ਹੁਣਾਂ ਦੇ।
ਜਥੇਦਾਰ ਜੀ ਨੂੰ ਮਿਲੇ ਹੋ, ਕੀ ਵਿਸ਼ਵਾਸ
ਪਰ ਪਰ ਹੁਣ ਜਥੇਦਾਰ ਸਾਹਿਬ ਤੁਸੀਂ ਮਿਲੇ, ਕੀ ਉਹਨਾਂ ਨੇ ਕਿਹਾ ਜੀ? ਗੱਲਬਾਤ ਕੀ ਹੋਈ?
ਜਥੇਦਾਰ ਸਾਹਿਬ ਨੇ ਆਹੀ ਕਿਹਾ ਹੈਗਾ ਹੈ ਕਿ ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਸਾਡੀਆਂ ਭੈਣਾਂ ਹੈਗੀਆਂ ਹੋ, ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ।
ਉਹਨਾਂ ਭੈਣਾਂ ਨੂੰ ਕੀ ਅਪੀਲ ਕਰਨਾ ਚਾਹੋ ਜਿਹੜੇ ਹੋਰ ਪੀੜਤ ਹੈਗੇ, ਜਿਹੜੇ ਸਾਹਮਣੇ ਨਹੀਂ ਆ ਰਹੀਆਂ ਜੀ?
ਜਿਹੜੇ ਹਾਲੇ ਤੱਕ ਸਾਹਮਣੇ ਨਹੀਂ ਆਈ?
ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਹਮਣੇ ਆਓ, ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ, ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ।
ਲੱਗਦਾ ਕਿ ਤੁਸੀਂ ਦਰ ਦਰ ਦੀਆਂ ਠੋਕਰਾਂ ਖਾਧੀਆਂ, ਕਿਤੇ ਇਨਸਾਫ ਨਹੀਂ ਮਿਲਿਆ, ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ, ਇਸੇ ਕਰਕੇ ਸ਼੍ਰੀ Akal Takht Sahib ਤੁਸੀਂ ਪਹੁੰਚੇ?
ਜੀ ਸਰ, ਬਹੁਤ ਜ਼ਿਆਦਾ। ਕਦੀ ਅਸੀਂ ਕਿਤੇ ਜਾਂਦੇ ਸੀ, ਮੇਰੀ ਛੋਟੀ ਜਿਹੀ ਬੇਟੀ ਹੈ, ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ, ਕਦੀ ਕਿਤੇ, ਕਿ ਥ੍ਰੈਟ ਇੰਨੇ ਜ਼ਿਆਦਾ ਆਉਂਦੇ ਸੀ। ਪਰ ਕਈਆਂ ਨੇ ਸਾਡੀ ਹੈਲਪ ਕੀਤੀ ਅਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਨੂੰ। ਪਰ ਅੱਜ ਦੀ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ 'ਤੇ ਹੋਵੇ, ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ।
ਹਾਂਜੀ, ਸਾਨੂੰ ਵਿਸ਼ਵਾਸ ਹੈ, ਵੀਰ ਜੀ ਨੇ ਸਾਨੂੰ ਹੌਸਲਾ ਦਿੱਤਾ ਹੈ ਤੇ ਸਾਨੂੰ ਵਿਸ਼ਵਾਸ ਹੈ ਜਦ ਇਹ ਖੜੇ ਆ ਸਾਨੂੰ ਨਿਆਂ ਜ਼ਰੂਰ ਮਿਲੇਗਾ। ਹਾਂਜੀ।
ਕੀ ਗੱਲਬਾਤ ਹੋਈ, ਕਿੰਨਾ ਟੌਰਚਰ, ਕਿ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ, ਕੀ ਪੂਰੀ ਸੱਚਾਈ ਵੀਡੀਓ ਦੇ ਪਿੱਛੇ ਹੈਗੀ?
ਕਿਸ ਤਰੀਕੇ ਨਾਲ ਉੱਥੇ
ਉਹ ਦੱਸਿਆ ਜਾ ਰਿਹਾ ਕਿ ਐਡੀਟਿੰਗ ਕੀਤੀ ਗਈ ਹੈ ਵੀਡੀਓ।
ਨਹੀਂ ਨਹੀਂ, ਉਹ ਵੀਡੀਓ ਬਿਲਕੁਲ ਓਰੀਜਨਲ ਵੀਡੀਓ ਹੈ ਤੇ ਉਹਦੇ 'ਚ ਜੋ ਕੁਝ ਹੋਇਆ ਹੈ ਉਹ ਬਿਲਕੁਲ ਜੋ ਵੀ ਬੋਲਿਆ ਗਿਆ ਹੈ ਪਹਿਲੇ ਇੰਟਰਵਿਊ 'ਚ ਵੀ ਉਹ ਸਾਰਾ ਸਹੀ ਸੀਗਾ ਤੇ ਉਹ ਚੀਜ਼ਾਂ ਜਦੋਂ ਹੁਣ ਨਿਕਲ ਕੇ ਆਈਆਂ, ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ, ਉਹ ਅੱਗੇ ਨਹੀਂ ਆ ਰਹੇ, ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂ ਪਾਵਾਂਗੀ ਤੇ ਸਭ ਕੁਝ ਹੈ ਜਿਹੜਾ ਸੱਚ ਹੈ ਉਹ ਸਾਹਮਣੇ ਆਏਗਾ।
ਅੱਛਾ ਮੈਡਮ, ਕੁਝ ਕ੍ਰਿਸਚਨ ਦੇ ਲੋਕ
ਗੱਲ ਹੋਈ ਕੀ ਸੀ ਉਦਣ?
ਗੱਲ ਕੀ ਹੋਈ ਸੀ ਜਿਹੜੇ ਕਿ ਇੱਥੇ ਤੱਕ ਵੱਧ ਗਈ ਤੁਸੀਂ?
ਜਿਹੜੀ ਵੀਡੀਓ ਆ, ਉਹ ਵੀਡੀਓ 'ਚ ਉਦਣ ਗੱਲ ਕੀ ਹੋਈ ਸੀ ਅਸਲ 'ਚ?
ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ, ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ, ਉਹਦੀ ਸਿਸਟਰ ਨੂੰ ਲੈ ਕੇ ਗੱਲ ਸੀਗੀ। ਕੁਛ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸ 'ਚ ਆ ਰਹੀਆਂ ਸੀਗੀਆਂ ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ ਤੇ ਜਦ ਉਹਦੇ ਨਾਲ ਹੱਥੋਂ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂੰਹ ਨਾਲ ਗੱਲ ਕਰੋ ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਮੇਰੇ ਤੇ ਵੀ ਹੱਥ ਚੱਕਿਆ ਤੇ ਮੇਰੇ ਮੁੱਕਾ ਮਾਰਿਆ, ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ ਤੇ ਵੀ ਹੱਥ ਮਾਰਿਆ। ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਵਾਂ ਵਰਗੀ ਹੈ, ਤੁਸੀਂ ਇਹਨਾਂ ਨਾਲ ਇੱਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ, ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਬੱਚੇ ਨੂੰ। ਹਾਂਜੀ।
ਜਿਹੜੇ ਮੋਬਾਈਲ ਮੋਬਾਈਲ ਫੋਨ
ਮੈਮ, ਕੀ ਲਾਲਚ ਕੀ ਦਿੱਤਾ ਜਾਂਦਾ ਵਾ ਜੀ ਕਿ ਕਿੰਨੇ ਚਿਰ ਤੋਂ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ ਸਭ ਤੋਂ ਪਹਿਲਾਂ?
ਹਾਂ ਹਾਂਜੀ, ਮੈਂ ਵੈਸੇ ਦਸ ਸਾਲਾਂ ਤੋਂ ਉੱਥੇ ਜਾ ਰਹੀ ਸੀਗੀ, ਪਰ ਹੁਣ ਛੇ ਸੱਤ ਸਾਲਾਂ ਤੋਂ ਮੈਂ ਉੱਥੇ ਸੇਵਾ ਕਰ ਰਹੀ ਸੀਗੀ। ਹਾਂਜੀ।
ਪਰ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ?
ਦੇਖੋ, ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ, ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀ ਤਾਂ ਅਸੀਂ ਉੱਥੇ ਦੇ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਏ।
ਦੇਖੋ, ਉਹ ਲੜਕੀਆਂ ਨੇ ਮੰਗ ਕੀਤੀ ਹੈ ਕਿ ਇੱਕ ਤਾਂ ਇਹ ਕਿ ਸਾਡੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਜਾਵੇ। ਦੇਖੋ, ਸਾਨੂੰ ਪਾਸਟਰ ਬਜਿੰਦਰ ਤੰਗ ਕਰਦਾ ਹੈ, ਪਰੇਸ਼ਾਨ ਕਰਦਾ ਹੈ, ਧਮਕੀਆਂ ਆ ਰਹੀਆਂ ਜਿਵੇਂ ਤੁਸੀਂ ਪਹਿਲਾਂ ਕਿਹਾ। ਹੁਣ ਉਹ ਸਾਰੇ ਚੀਜ਼ ਦਾ ਹੱਲ ਤਾਂ ਆਖਰ ਪੰਜਾਬ ਪੁਲਿਸ ਹੈ।
ਹੂੰ
ਜੇਕਰ ਪੰਜਾਬ ਪੁਲਿਸ ਇਹਨਾਂ ਦਰਖਾਸਤਾਂ ਦਾ, ਐਫ ਆਈ ਆਰ ਦਾ ਜਲਦੀ ਨਿਪਟਾਰਾ ਕਰਕੇ ਅਦਾਲਤਾਂ ਨੂੰ ਕੇਸ ਤੋਰ ਦੇਵੇ ਤਾਂ ਇਹ ਕੇਸ ਜਿਹੜੇ ਹੈਗੇ ਮਤਲਬ ਧਮਕੀਆਂ ਧਮਕੀਆਂ ਫਿਰ ਆਉਣੀਆਂ ਬੰਦ ਹੋ ਜਾਣ, ਕਿਉਂਕਿ ਕੇਸ ਜਿਹੜੇ ਉਹ ਅਦਾਲਤਾਂ ਨੂੰ ਚਲੇ ਜਾਂਦੇ ਨੇ। ਔਰ ਦੂਜੀ ਗੱਲ, ਉਹ ਲੜਕੀਆਂ ਦੀ ਸੁਰੱਖਿਆ ਕਰਨਾ ਪੁਲਿਸ ਦਾ ਕੰਮ ਹੈ।
ਹੂੰ
ਠੀਕ ਹੈ ਕਿ ਸਿੱਖ ਧਰਮ ਦੇ ਲੋਕ ਉਹਨਾਂ ਦੇ ਨਾਲ ਲੱਗ ਜਾਣਗੇ, ਸਿੰਘ ਸਾਹਿਬਾਨ ਦਾ ਆਦੇਸ਼ ਹੋਏਗਾ, ਸਿੱਖ ਕੌਮ ਜਿਹੜੀ ਹੈਗੀ ਆ ਉਹਨਾਂ ਦੀ ਹੈਲਪ ਕਰੇਗੀ। ਔਰ ਇੱਕ ਉਹ ਵੱਖਰੇ ਤੌਰ ਤੇ ਆਪਾਂ ਇਹ ਮੰਨ ਲਈਏ ਵੀ ਜੇ ਈਸਾਈ ਧਰਮ ਧਰਮ ਤੋਂ ਉਹਨਾਂ ਨੂੰ ਡਰ ਲੱਗ ਰਿਹਾ ਜਾਂ ਈਸਾਈ ਭਾਈਚਾਰੇ ਦੇ ਕੁਝ ਲੋਕ ਜਿਹੜੇ ਧਮਕੀਆਂ ਦੇ ਰਹੇ ਆ, ਤਾਂ ਜਦੋਂ ਸਿੱਖ ਧਰਮ ਉਹਨਾਂ ਦੇ ਨਾਲ ਖੜੇਗਾ ਮੋਢੇ ਨਾਲ ਮੋਢਾ ਜੋੜ ਕੇ, ਤਾਂ ਉਹਨਾਂ ਨੂੰ ਇਹ ਲੱਗੇਗਾ ਉਹ ਮੈਂ ਇਕੱਲੀਆਂ ਮਹਿਸੂਸ ਨਹੀਂ ਕਰਨਗੀਆਂ।
ਮੇਰੇ ਨਾਲ ਰੁਪਾਲਾ ਜੀ, ਆਪਾਂ ਜਿਹੜਾ ਸਿੰਘ ਸਾਹਿਬਾਨ ਨੇ ਅੱਜ ਜਿਹੜਾ ਉਸ ਲੜਕੀ ਪੀੜਤ ਜਿਹੜਾ ਪਰਿਵਾਰ ਆ ਉੱਥੇ ਪਹੁੰਚਿਆ ਸੀ, ਉਹ ਲੜਕੀਆਂ ਪਹੁੰਚੀਆਂ ਸੀ, ਤਾਂ ਉਸ ਤੋਂ ਬਾਅਦ ਸਿੰਘ ਸਾਹਿਬਾਨ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ ਤੇ ਨਾਲ ਸੰਗਤਾਂ ਵੀ ਸੰਬੋਧਨ ਕੀਤਾ ਵੀ ਇਸ ਪਰਿਵਾਰ ਦੀ ਜਿਹੜੀ ਹੈ ਬੱਚਿਆਂ ਦੀ ਹੈਲਪ ਕੀਤੀ ਜਾਵੇ ਤਾਂ ਜੋ ਕਿ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਜੁੜ ਸਕਣ। ਕੀ ਕੁਝ ਕਿਹਾ ਉਹ ਵੀ ਤੁਸੀਂ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਦੇਖੋ, ਇਹ ਸੱਚੇ ਪਾਤਸ਼ਾਹ ਦਾ ਦਰ ਆ ਔਰ ਇਹ ਉਹ ਦਰ ਵਾ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ।
ਕੀ ਗੱਲਬਾਤ ਹੋਈ ਹੈ
ਸੱਚੇ ਪਾਤਸ਼ਾਹ ਦਾ ਦਰ ਹਮੇਸ਼ਾ ਮਜ਼ਲੂਮਾਂ ਦੇ ਲਈ, ਧੀਆਂ ਭੈਣਾਂ ਦੇ ਲਈ ਖੜਿਆ ਵਾ, ਉਹਨਾਂ ਦਾ ਸਹਾਰਾ ਬਣਿਆ। ਔਰ ਜੋ ਵੀ ਅੱਜ ਮੇਰੀਆਂ ਭੈਣਾਂ ਨੇ, ਧੀਆਂ ਨੇ ਆਣ ਕੇ ਸੱਚੇ ਪਾਤਸ਼ਾਹ ਦੇ ਦਰ ਘਰ ਤੇ ਆਣ ਕੇ ਫਰਿਆਦ ਕੀਤੀ ਆ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਘਰ ਤੇ, ਤੋ ਉਹਨਾਂ ਦਾ ਦਰਦ ਬਹੁਤ ਵੱਡਾ ਔਰ ਦਰਦ ਇਹ ਸਾਰੇ ਪੰਜਾਬ ਨੂੰ, ਸਾਰੇ ਪੰਥ ਨੂੰ, ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਧਰਮ ਦੇ ਲੋਕ ਆ, ਉਹ ਭਾਵੇਂ ਕਿਸੇ ਵੀ ਧਰਮ ਦੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਰੱਬੀ ਗੁਣਾਂ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ। ਔਰ ਜੋ ਕੁਝ ਵੀ ਉਸ ਬੱਚੀ ਨੇ ਕਿਹਾ, ਥੋੜੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜੂਗਾ, ਜੋ ਅਸੀਂ ਕਿਹਾ ਉਹ ਵੀ ਤੁਹਾਨੂੰ ਮਿਲ ਜੂਗਾ। ਪਰ ਮੈਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿਣਾ ਵਾਂ ਕਿ ਸ਼੍ਰੀ Akal Takht Sahib ਮਜ਼ਲੂਮਾਂ ਲਈ ਖੜਿਆ ਵਾ, ਹਮੇਸ਼ਾ ਖੜਿਆ ਵਾ, ਗੁਰੂ ਦਾ ਪੰਥ ਖੜਿਆ ਵਾ, ਤੇ ਸ਼੍ਰੀ Akal Takht Sahib ਇਸ ਮਜ਼ਲੂਮ ਧੀ ਵਾਸਤੇ, ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ। ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ। ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ, ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਭਈ ਫਰੀਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਇਹੋ ਜਿਹੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ, ਇਹਨਾਂ ਦੀ ਜੇ ਪੁਸ਼ਪ ਪਨਾਈ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਵੀ ਕਿੱਕਰਾਂ ਬੀਜ ਕੇ ਬਿਜਨੌਰ ਦੀਆਂ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ। ਇਹ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਈ ਕਰੇ, ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ, ਕਿਸੇ ਸਮਾਜ ਦਾ ਨਹੀਂ ਹੋਣਾ, ਕਿਸੇ ਧਰਮ ਦਾ ਨਹੀਂ ਹੋਣਾ। ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕਮੁੱਠ ਹੋਣਾ ਚਾਹੀਦਾ। ਪੰਜਾਬ ਦੀ ਇੱਕ ਸਾਈਕੀ ਆ, ਸਾਡੇ ਪੰਥ ਦੀ ਵੀ ਆ। ਅਸੀਂ ਇਹ ਸਮਝਦੇ ਹਾਂ ਆਪਣੇ ਤੋਂ ਛੋਟੀਆਂ ਸਾਡੀਆਂ ਧੀਆਂ ਵਾਂ, ਬਰਾਬਰ ਦੀਆਂ ਭੈਣਾਂ ਵਾਂ, ਵੱਡੀਆਂ ਸਾਡੀਆਂ ਮਾਵਾਂ ਵਾਂ। ਜਿਸ ਪੰਜਾਬ ਦੀ ਧਰਤੀ ਤੇ ਅਨੇਕਾਂ ਵਾਰੀ ਮਜ਼ਲੂਮਾਂ ਲਈ ਇੱਥੋਂ ਜਥੇ ਜਾਂਦੇ ਰਹੇ। ਹੁਣ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਕੱਲ੍ਹ ਹੀ ਲੜੇ ਉਦੋਂ ਅਨੰਦਪੁਰ ਸਾਹਿਬ ਦੇ ਨੇੜੇ, ਕਿਉਂਕਿ ਉਹ ਇੱਕ ਗਰੀਬ ਦੀ ਪਤਨੀ ਨੂੰ ਲੈ ਗਿਆ ਹੈ, ਧੱਕਾ ਆਇਆ ਹੈ। ਤੋ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਦਰ ਘਰ ਹਮੇਸ਼ਾ ਧੱਕੇ ਦੇ ਖਿਲਾਫ ਖੜਿਆ ਵਾ ਤੇ ਖੜੂਗਾ। ਬਾਕੀ ਭੈਣਾਂ ਆਉਂਦੀਆਂ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਿਓ। ਬਾਕੀ ਜੋ ਅੰਦਰ ਗੱਲਬਾਤ ਹੋਈ ਉਹ ਥੋੜੇ ਸਮੇਂ ਤੁਹਾਡੇ ਸਾਹਮਣੇ ਆ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਆਪਾਂ ਸੁਣਿਆ ਕਿ ਸਿੰਘ ਸਾਹਿਬਾਨ ਨੇ ਕਿਹਾ ਕਿ ਸਮੁੱਚੀ ਸਿੱਖ ਕੌਮ ਤੁਹਾਡੇ ਨਾਲ ਹੈ ਤੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ, ਇਹ ਜਿਹੀ ਕੋਈ ਗੱਲ ਨਹੀਂ। ਪਰ ਹੁਣ ਆਪਾਂ ਪਾਸਟਰ ਬਜਿੰਦਰ ਦੀ ਗੱਲ ਤਾਂ ਕੀਤੀ ਹੈ, ਹੁਣ ਗੱਲ ਇਹ ਆ ਗਈ ਸਭ ਤੋਂ ਪਹਿਲਾਂ SGPC ਦੀ।
ਹੂੰ ਹੂੰ
ਜੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ, ਹੁਣ ਇਹ ਦੇਖੋ ਵੀ ਹੈਲਪ ਕਿਸ ਤਰ੍ਹਾਂ ਦੀ ਹੋਏਗੀ।
ਹੂੰ ਬਿਲਕੁਲ।
ਕੀ ਉਹ ਵਿੱਤੀ ਸਹਾਇਤਾ ਮੰਗਦੇ ਆ?
ਹੂੰ
ਕੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਮੰਗਦੇ ਆ ਉਹ?
ਬਿਲਕੁਲ।
ਜਾਂ ਕੀ ਘਰ ਦਾ ਰਹਿਣ ਸਹਿਣ ਰਾਸ਼ਨ ਖਰਚਾ ਕੀ ਹੈ? ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣੇ ਕੋਲੋਂ ਦੇਣਗੇ?
ਬਿਲਕੁਲ।
ਉਹਨਾਂ ਨੇ SGPC ਨੂੰ ਹੁਕਮ ਕਰਨਾ ਹੈ। ਹੁਣ SGPC ਧਰਮ ਪ੍ਰਚਾਰ ਤੇ ਕਿੰਨਾ ਪੈਸਾ ਲਾਉਂਦੀ? ਹੁਣ ਕਿਹਾ ਤਾਂ ਇਹ ਜਾਂਦਾ ਕਿ SGPC ਪੂਰੇ ਬਜਟ ਦਾ ਤੀਹ ਪਰਸੈਂਟ ਜਿਹੜਾ ਧਰਮ ਪ੍ਰਚਾਰ ਤੇ ਲਾਉਂਦੀ ਆ। ਪਰ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ, ਮੈਂ ਅੱਜ ਤੱਕ ਮੈਨੂੰ ਲੱਗਦਾ ਵੀ ਬਹੁਤ ਘੱਟ, ਬਹੁਤ ਰੇਅਰ ਸੁਣਿਆ ਹੋਵੇਗਾ ਕਿ ਕਿਸੇ ਪਿੰਡ 'ਚ ਸਿੱਖ ਧਰਮ ਦੇ ਪ੍ਰਚਾਰ ਦੇ ਲਈ ਕੋਈ ਵੱਡਾ ਪ੍ਰੋਗਰਾਮ ਹੋਇਆ।
ਹਾਂ ਬਿਲਕੁਲ।
ਕੋਈ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਧਰਮ ਪ੍ਰਚਾਰ ਕਰਨ ਆਇਆ, ਕੋਈ SGPC ਦਾ ਪ੍ਰਧਾਨ ਧਰਮ ਪ੍ਰਚਾਰ ਕਰਨ ਆਇਆ।
ਕਮੀ ਰਮਾਣਾ ਜੀ ਇੱਥੇ ਕਮੀ ਹੈ।
ਬਿਲਕੁਲ ਉਹੀ ਕਹਿ ਰਿਹਾ, ਕੋਈ ਸਿੰਘ ਸਾਹਿਬ ਆਏ ਆ, ਉਹਨਾਂ ਨੇ ਧਰਮ ਦਾ ਪ੍ਰਚਾਰ ਕੀਤਾ ਹੈ। ਪ੍ਰਚਾਰ ਹੁੰਦਾ ਕਿੱਥੇ ਆ? ਜਾਂ ਤਾਂ ਕੋਈ SGPC ਦਾ ਆਪਣਾ ਵੱਡਾ ਪ੍ਰੋਗਰਾਮ ਹੋਵੇ, ਉਹ ਕਹਿੰਦੇ ਜੀ ਅਸੀਂ ਉੱਥੇ ਪ੍ਰਚਾਰ ਕਰ ਰਹੇ ਹਾਂ। ਕੋਈ SGPC ਦਾ ਜਾਂ ਕੋਈ ਕੋਈ ਸਾਲਾਨਾ ਪ੍ਰੋਗਰਾਮ ਹੁੰਦੇ ਨੇ, ਜਾਂ ਕਈ ਵਾਰੀ ਕੋਈ ਜਿਹੜੇ ਸਮਾਗਮ ਵੱਡੇ ਹੁੰਦੇ ਨੇ, ਉਹ ਸਮਾਗਮ ਤੁਹਾਡੇ ਵੱਖਰੇ ਆ। ਪਰ ਲੋਕਾਂ ਨੂੰ ਜੋੜਨ ਦੇ ਲਈ, ਲੋਕਾਂ ਨੂੰ ਨਾਲ ਲਾਉਣ ਦੇ ਲਈ ਅਸੀਂ ਕਰ ਕੀ ਰਹੇ ਹਾਂ? ਤੁਸੀਂ ਏਦਾਂ ਕਰੋ, ਕਿਸੇ ਗਰੀਬ ਬੱਚੇ ਨੂੰ SGPC ਦੇ ਕਿਸੇ ਕਾਲਜ ਭੇਜੋ, SGPC ਕਿਸੇ ਦੇ ਸਕੂਲ 'ਚ ਭੇਜੋ ਕਿ ਇਹ ਬੱਚਾ ਗਰੀਬ ਹੈ ਤਾਂ ਇਹਦੀ ਹੈਲਪ ਕਰਨੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਉਸ ਗਰੀਬ ਬੱਚੇ ਨੂੰ ਐਡਮਿਸ਼ਨ ਮਿਲ ਜਾਏਗੀ ਜਲਦੀ ਜਲਦੀ।
ਆਹੀ ਕਾਰਨ ਫਿਰ ਕ੍ਰਿਸਚਨ ਦੇ ਵਿੱਚ ਜਾਣ ਦਾ,
ਇਹੀ ਕਾਰਨ ਹੈ। ਦੇਖੋ, ਜੇਕਰ SGPC ਚਾਹੁੰਦੀ, ਜੇ ਸਮੁੱਚਾ ਸਿੱਖ ਪੰਥ ਦੇ ਜਿਹੜੇ SGPC ਦੇ ਪ੍ਰਧਾਨ ਹੈ, ਮੈਂਬਰ ਹੈ, ਜਾਂ ਸਾਡੀ ਧਰਮ ਪ੍ਰਚਾਰ ਕਮੇਟੀ ਹੈ, ਉਹ ਚਾਹੁੰਦੀ, ਜਿਸ ਸਮੇਂ ਡੇਰੇ ਸਰਸੇ ਵਾਲੇ ਦਾ ਮਾਮਲਾ ਹਾਈਲਾਈਟ ਹੋਇਆ, ਅਸੀਂ ਡੇਰਾ ਸਰਸੇ ਵਾਲਿਆਂ ਦੇ ਬਹੁ ਗਿਣਤੀ ਪ੍ਰੇਮੀਆਂ ਨੂੰ ਸਿੱਖ ਧਰਮ 'ਚ ਮੁੜ ਤਬਦੀਲ ਕਰ ਸਕਦੇ ਸੀ।
ਹਾਂ ਬਿਲਕੁਲ ਠੀਕ ਹੈ।
ਜਦੋਂ ਬਾਬਾ ਭਨਿਆਰੇ ਵਾਲੇ ਦਾ ਮਸਲਾ ਉੱਠਿਆ, ਉਸ ਟਾਈਮ ਅਸੀਂ ਉਹਨਾਂ ਦੇ ਜਿਹੜੇ ਨਿਆਈ ਹੈ, ਉਹਨਾਂ ਦੇ ਜਿਹੜੇ ਸਮਰਥਕ ਹੈ, ਉਹਨਾਂ ਨੂੰ ਸਿੱਖ ਧਰਮ 'ਚ ਵਾਪਸ ਲਿਆ ਸਕਦੇ ਸੀ। ਉਸ ਤੋਂ ਬਾਅਦ ਆਸ਼ੂਤੋਸ਼ ਮਹਾਰਾਜ ਵਾਲਾ ਮਾਮਲਾ ਚੱਲਿਆ, ਠੀਕ ਹੈ, ਉਹਦੇ 'ਚ ਅਸੀਂ ਰਹਿੰਦੇ। ਉਸ ਤੋਂ ਬਾਅਦ ਰਾਮਪਾਲ ਬਾਬੇ ਵਾਲਾ
ਹੁਣ ਫਿਰ ਹੁਣ ਮੌਕਾ ਮਿਲ ਸਕਦਾ ਰਮਾਣਾ ਜੀ।
ਮੈਂ ਮੈਂ ਉਹੀ ਕਹਿ ਰਿਹਾ, ਕਿੰਨੇ ਧਾਰਮਿਕ ਜਿਹੜੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਆ, ਜਿੰਨਿਆਂ ਨੇ ਆਪਣੇ ਉਹ ਮਾਮਲੇ ਉੱਠੇ ਨੇ, ਹਾਈਲਾਈਟ ਹੋਏ ਆ, ਮਤਲਬ ਇਹੋ ਜਿਹੀਆਂ ਗਲਤ ਕਾਰਨਾਂ ਕਰਕੇ, ਉਹਦੇ ਚੋਂ ਬਹੁ ਗਿਣਤੀ ਉਹਨਾਂ ਦੇ ਅਨੁਯਾਈਆਂ ਨੂੰ ਸਿੱਖ ਧਰਮ 'ਚ ਲਿਆਂਦਾ ਜਾ ਸਕਦਾ ਸੀਗਾ। ਪਰ ਕਿਉਂ? ਕਿਉਂਕਿ ਅਸੀਂ ਧਰਮ ਪ੍ਰਚਾਰ ਵੱਲ ਤਾਂ ਸਾਡਾ ਧਿਆਨ ਹੀ ਨਹੀਂਗਾ। ਸਾਡਾ ਧਿਆਨ ਤਾਂ ਸਿਰਫ ਇੰਨਾ ਹੈ ਕਿ ਹਟਾਉਣਾ ਕਿਹਨੂੰ ਆ, ਲਾਉਣਾ ਕਿਹਨੂੰ ਆ।
ਤੇ ਬੜਾ ਹੁਣ ਵੀ ਮੌਕਾ ਹੈਗਾ, ਜਿਹੜਾ ਪਾਸਟਰ ਵਾਲਾ ਮਾਮਲਾ ਹੋਇਆ, ਉਹ ਪੀੜਤ ਲੜਕੀ ਜਿਹੜੀ ਹੈ ਸਿੰਘ ਸਾਹਿਬਾਨ ਨੂੰ ਮਿਲ ਕੇ ਆਈ ਹੈ, ਮੁਲਾਕਾਤ ਹੋਈ ਹੈ, ਉਹ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚੋਂ ਦੁਬਾਰਾ ਫਿਰ ਜਿਹੜਾ ਵਾਪਸ ਆ ਸਕੇ, ਜੇ ਹੈਲਪ ਕੀਤੀ ਜਾ ਸਕੇ ਉਹਦੀ।
ਮੈਂ ਤਾਂ ਮੈਂ ਤਾਂ ਮੈਂ ਦੇਖੋ, ਮੈਂ ਉਹ ਦੋ ਲੜਕੀਆਂ, ਮੰਨ ਲਓ ਕਿ ਦੋ ਲੜਕੀਆਂ ਸਾਡੇ ਕੋਲ ਆਈਆਂ ਤੇ ਸਾਨੂੰ ਹੈਲਪ ਚਾਹੀਦੀ ਆ, ਅਗਰ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਤਾਂ ਉਹ ਸਿੱਖ ਧਰਮ ਨਾਲ ਜੁੜਨਗੀਆਂ।
ਹੂੰ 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 ਬਿਲਕੁਲ ਠੀਕ ਹੈ।
ਜ਼ਰੂਰੀ ਨਹੀਂ ਕਿ ਉਹ ਕਹਿੰਦੇ ਜੀ ਅਸੀਂ ਲਾਲਚ ਦੇ ਕੇ ਕਿਸੇ ਨੂੰ ਨਾਲ ਨਹੀਂ ਲਾਉਣਾ, ਪਰ ਜਦੋਂ ਉਹਨਾਂ ਦੀ ਮਜਬੂਰੀ ਹੈ, ਜੇ ਤੁਸੀਂ ਉਹਨਾਂ ਦੀ ਹੈਲਪ ਨਹੀਂ ਕਰੋਗੇ ਤਾਂ ਫਿਰ ਕੱਲ੍ਹ ਨੂੰ ਕਿਸੇ ਹੋਰ ਧਰਮ ਜਾਣਗੀਆਂ।
ਹੂੰ ਬਿਲਕੁਲ।
ਠੀਕ ਹੈ, ਜੇ ਉਹ ਈਸਾਈ ਧਰਮ ਛੱਡ ਰਹੇ ਆ ਤਾਂ ਉਹ ਡੇਰੇ ਸਰਸੇ ਚਲੇ ਜਾਣਗੀਆਂ, ਜੇ ਡੇਰੇ ਸਰਸੇ ਨਹੀਂ ਜਾਣਗੀਆਂ ਆਸ਼ੂਤੋਸ਼ ਕੋਲ ਚਲੇ ਜਾਣਗੀਆਂ, ਉੱਥੇ ਨਹੀਂ ਜਾਣਗੀਆਂ ਬਿਆਸ, ਨਿਰੰਕਾਰੀ, ਕਿਤੇ ਹੋਰ ਬਹੁਤ ਧਰਮ ਇਹੋ ਜਿਹੇ ਹੈਗੇ ਨੇ ਜਿਹੜੇ ਸਿਆਸੀ ਆਪਣੇ ਆਪ ਨੂੰ ਗੁਰੂ ਦੇ ਧਾਰਮਿਕ ਗੁਰੂ ਬਣੇ, ਉਹ ਸਾਰੇ ਉਹ ਕਹਿਣਗੇ ਉੱਥੇ ਚਲੇ ਜਾਣੇ ਆ।
ਹੂੰ ਹਾਂ
ਪਰ ਗੱਲ ਇਹ ਆ ਵੀ ਜਦੋਂ ਉਹ ਆਪਣੇ ਘਰ ਤੋਂ ਚੱਲ ਕੇ ਤੁਹਾਡੇ ਕੋਲ ਆਏ ਆ ਤੇ ਅੱਜ ਮੌਕਾ ਹੈ ਕਿ ਅਸੀਂ ਉਹਨਾਂ ਦੀ ਜਿੱਦਾਂ ਦੀ ਵੀ ਹੈਲਪ ਚਾਹੀਦੀ ਹੋਏ ਉਹਨਾਂ ਦੀ ਹੈਲਪ ਕਰੀਏ। ਕੱਲੀਆਂ ਉਹ ਲੜਕੀਆਂ ਨਹੀਂ, ਉਹਦਾ ਇੱਕ ਵੱਖਰਾ ਮਾਮਲਾ ਹੈ ਕਿ ਉਹ ਲੜਕੀਆਂ ਤੁਹਾਡੇ ਕੋਲ ਆ ਗਈਆਂ, ਪਰ ਇਸ ਤੋਂ ਇਲਾਵਾ ਅਸੀਂ ਇਹ ਵੀ ਐਲਾਨ ਕਰ ਸਕਦੇ ਹਾਂ ਕਿ ਜੇਕਰ ਕਿਸੇ ਨੇ ਸਿੱਖ ਧਰਮ ਦੇ ਵਿੱਚ ਆਉਣਾ ਹੈ ਤਾਂ ਸਾਡੇ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਜਿਹੜੇ ਬੱਚੇ ਆ ਜਾਂ ਉਹਨਾਂ ਨੂੰ ਪੜ੍ਹਾਇਆ ਜਾਏਗਾ ਜਾਂ ਉਹਨਾਂ ਨੂੰ ਪੰਜਾਹ ਪਰਸੈਂਟ ਜਾਂ ਜਿੰਨੇ ਵੀ ਪਰਸੈਂਟ ਜਿਹੜੀ ਫੀਸ ਆ ਉਹ ਮਾਫ ਕਰ ਦਿੱਤੀ ਜਾਊਗੀ।
ਨਾ ਬਹੁਤ ਤਾਂ ਬਿਲਕੁਲ ਹਾਂ ਆਪ ਕਿਤੇ
ਅੱਜ ਇਦਾਂ ਦੇ ਹਾਲਾਤ ਦੇਖ ਰਹੇ ਆ, ਖਾਸ ਕਰਕੇ SGPC ਦੇ ਅਦਾਰਿਆਂ 'ਚ। SGPC ਦੇ ਅਦਾਰਿਆਂ ਦੇ ਵਿੱਚ ਆਮ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਬੱਚੇ ਉੱਥੇ ਐਡਮਿਸ਼ਨ ਲੈਣ ਲਈ ਤਿਆਰ ਨਹੀਂ।
ਹੂੰ
ਉਹ ਕਹਿੰਦੇ ਨੇ ਜੀ ਨਹੀਂ ਜੀ ਫੀਸ ਬਹੁਤ ਹੈ। ਤੁਸੀਂ ਇੱਕ ਪਟਿਆਲਾ ਪਟਿਆਲੇ ਦੀ ਗੱਲ ਕਰ ਲਓ, ਉਰੇ ਖਾਲਸਾ ਕਾਲਜ ਹੈ, ਬਹੁ ਗਿਣਤੀ ਪਟਿਆਲੇ ਖਾਲਸਾ ਕਾਲਜ ਤੋਂ ਬੱਚੇ ਜਿਹੜੇ ਮਹਿੰਦਰਾ ਕਾਲਜ ਵੱਲ ਜਾਂਦੇ ਆ।
ਹੂੰ ਹੂੰ
ਕਿਉਂ? ਉਹ ਕਹਿੰਦੇ ਜੀ ਉਹ ਸਰਕਾਰੀ ਆ, ਉੱਥੇ ਫੀਸ ਘੱਟ ਆ, ਖਾਲਸਾ ਕਾਲਜ ਜ਼ਿਆਦਾ SGPC ਦਾ।
ਇਹ ਬਿਲਕੁਲ ਦਾ ਨਾਲ ਕਿ ਖਾਲਸਾ ਕਾਲਜ SGPC ਦਾ
ਜੇ ਜੇਕਰ ਉੱਥੇ ਫੀਸ ਘੱਟ ਹੋਵੇ ਜਾਂ ਜਦੋਂ ਫੀਸ ਘੱਟ ਕਰਾਉਣ ਲਈ ਕੋਈ ਮਾਪਦੰਡ ਇੰਨੇ ਕੁ ਜਿਹੜੇ ਹੈਗੇ ਆ ਉਹ ਹਲਕੇ ਬਣਾਏ ਹੋਣ ਕਿ ਹਰ ਬੱਚਾ ਜਿਹੜਾ ਆਪਣੇ ਆਪ ਨੂੰ ਜਿਹੜਾ ਮੰਨ ਲਓ ਵੀ ਵਿੱਤੀ ਸਹਾਇਤਾ ਜਿਹੜੀ ਚਾਹੀਦੀ ਹੈ ਉਹ ਲੈ ਸਕੇ, ਪਰ ਹਰ ਇੱਕ ਵਿਅਕਤੀ ਕੋਲ ਪਹੁੰਚ ਨਹੀਂ ਕਿ ਉਹ SGPC ਪ੍ਰਧਾਨ ਕੋਲ ਚਲਾ ਜਾਵੇ।
ਨਾ ਹਾਂ ਬਿਲਕੁਲ।
ਜਿੰਨੀ ਦੇਰ SGPC ਪ੍ਰਧਾਨ ਦਾ ਹੁਕਮ ਨਹੀਂ ਹੋਏਗਾ ਉਨੀ ਦੇਰ ਤੁਹਾਨੂੰ ਉੱਥੇ ਉਹਦੀ ਤੁਹਾਡੀ ਫੀਸ ਮਾਫ ਨਹੀਂ ਹੋਏਗੀ, ਜਿੰਨੀ ਦੇਰ ਅੰਤਰਿਮ ਕਮੇਟੀ ਮੈਂਬਰ ਨਹੀਂ ਲਿਖੇਗਾ।
ਕੋਈ ਵਿਧੀ ਵਿਧਾਨ ਤਿਆਰ ਕੀਤਾ ਜਾਣਾ ਚਾਹੀਦਾ ਬਿਲਕੁਲ।
ਨਹੀਂ, ਦੇਖੋ ਵਿਧੀ ਵਿਧਾਨ ਹੈ SGPC ਦਾ, ਵਿਧੀ ਵਿਧਾਨ ਤੇ ਉਹਦੇ ਨਿਯਮ ਤੇ ਸ਼ਰਤਾਂ ਹੈਗੀਆਂ ਵੀ ਹਾਂ ਠੀਕ ਹੈ ਜੀ ਆਪਾਂ ਇਹਨੂੰ ਦੇਣੀ ਆ, ਪਰ ਉਹ ਤਾਂ ਸਿਫਾਰਸ਼ ਹੀ ਹੈ ਨਾ, ਗੱਲ ਤਾਂ ਉਹ ਸਿਫਾਰਸ਼ ਹੀ ਆ।
ਹਾਂ ਹਾਂ ਸਿਫਾਰਸ਼ ਠੀਕ ਹੈ।
ਜੇ ਤੁਹਾਡੀ ਸਿਫਾਰਸ਼ ਅੰਤਰਿਮ ਕਮੇਟੀ ਮੈਂਬਰ ਕੋਲ ਹੈਗੀ ਆ, ਉਹ ਲਿਖ ਕੇ ਦੇਗਾ ਜਾਂ ਦੋ ਇੱਕ ਅੰਤਰਿਮ ਕਮੇਟੀਆਂ ਇੱਕ ਲਿਖ ਕੇ ਦੇਣਗੇ ਤਾਂ ਉਹ ਤੁਹਾਡੀ ਜਿਹੜੀ ਹੈਗੀ ਆ ਫੀਸ ਮਾਫ ਹੋ ਜਾਏਗੀ।
ਫੀਸ
SGPC ਪ੍ਰਧਾਨ ਲਿਖ ਕੇ ਦੇਗਾ ਤਾਂ ਤੁਹਾਡੀ ਫੀਸ ਮਾਫ ਹੋ ਜਾਏਗੀ। ਜਿਹੜੀ ਉੱਥੇ ਕਮੇਟੀ ਬਣੀ ਹੈ ਜਾਂ ਡਾਇਰੈਕਟੋਰੇਟ ਦੇ ਵਿੱਚ, ਜੇ ਉੱਥੋਂ ਕੋਈ ਲਿਖ ਕੇ ਆਏਗਾ ਤਾਂ ਫੀਸ ਮਾਫ ਹੋਏਗੀ। ਜੇ ਹੁਣ ਇੱਕ ਆਮ ਜਿਹੜਾ ਇੱਕ ਆਮ ਪਰਿਵਾਰ ਹੈ, ਨਾ ਉਹਨੂੰ ਅੰਤਰਿਮ ਕਮੇਟੀ ਮੈਂਬਰ ਪਤਾ ਕੌਣ ਹੈ, ਨਾ ਉਹਨੂੰ SGPC ਪ੍ਰਧਾਨ ਪਤਾ ਕੌਣ ਹੈ, ਉਹਨੂੰ ਸਿਰਫ ਇੰਨਾ ਪਤਾ ਕਿ ਖਾਲਸਾ ਕਾਲਜ ਪਟਿਆਲੇ ਆ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਹੈ ਜਾਂ ਫਲਾਂ ਸਕੂਲ ਉੱਥੇ ਆ।
ਹਾਂ ਬਿਲਕੁਲ ਜੀ ਪਹੁੰਚ ਹਾਂ ਬਿਲਕੁਲ ਹਾਂ ਹਾਂ ਮੇਰੇ ਸਾਹਿਬ ਬਿਲਕੁਲ ਹਾਂ
ਉਹਨੇ ਸਕੂਲ ਜਾਣਾ ਸਿਰਫ ਉਹ ਪ੍ਰਿੰਸੀਪਲ ਤੱਕ ਜਾ ਸਕਦਾ। ਆਮ ਬੱਚਾ ਪ੍ਰਿੰਸੀਪਲ ਦੇ ਅੰਦਰ ਵੜਨ ਤੱਕ ਵੀ ਡਰਦਾ ਹੈ, ਠੀਕ ਹੈ, ਉਹ ਬੱਚਾ ਕਿੱਥੇ ਜਾਏਗਾ?
ਹੂੰ
ਜੇਕਰ ਅਸੀਂ ਇੰਨੇ ਕੁ ਜਿਹੜੇ ਸ਼ਰਤਾਂ ਵੱਡੀਆਂ ਜਾਂ ਜਿਹੜੇ ਨਿਯਮ ਨੇ ਉਹ ਇੰਨੇ ਹਲਕੇ ਕਰ ਦਈਏ ਕਿ ਆਮ ਪਰਿਵਾਰਾਂ ਦੇ ਬੱਚੇ ਵੀ ਤੁਹਾਡੇ ਉਹਦੇ ਵਿੱਚ ਪੜ੍ਹਨ, ਤਾਂ ਉਹ ਤੇ ਤੁਹਾਡੇ ਆਟੋਮੈਟਿਕ ਨਾਲ ਜੁੜਨਗੇ ਤੁਹਾਡੇ, ਠੀਕ ਹੈ।
ਹੂੰ ਬਿਲਕੁਲ ਬਿਲਕੁਲ
ਮਤਲਬ ਇਹ ਵੀ ਹਾਲਾਤ ਅਸੀਂ ਪੈਦਾ ਕੀਤੇ ਆ। ਹੁਣ ਤੁਸੀਂ ਇਹ ਦੱਸੋ SGPC ਦੇ ਕਿੰਨੇ ਹਸਪਤਾਲ ਹੈ, SGPC ਕੋਲ ਇੰਨਾ ਵੱਡਾ ਬਜਟ ਹੈ ਤਾਂ ਹਸਪਤਾਲ ਕਿੰਨੇ ਖੋਲ੍ਹੇ ਆ ਜਿੱਥੇ ਗਰੀਬਾਂ ਦਾ ਇਲਾਜ ਹੁੰਦਾ?
ਹੂੰ
ਔਰ ਦੂਜੀ ਗੱਲ, SGPC ਦੇ ਕਿੰਨੇ ਮੁਲਾਜ਼ਮ ਇਹਨਾਂ ਦੇ ਆਪਣੇ ਖੋਲ੍ਹੇ ਹਸਪਤਾਲਾਂ 'ਚ ਇਲਾਜ ਕਰਾਉਂਦੇ ਆ?
ਹੂੰ
ਇਹਨਾਂ ਦੇ ਕਿੰਨੇ SGPC ਮੈਂਬਰ ਜਾਂ ਉਹਨਾਂ ਦੇ ਪਰਿਵਾਰ ਆ ਜਿਹੜੇ, ਉਹ ਕਿੰਨੇ ਗੁਰੂ ਅਮਰਦਾਸ ਹਸਪਤਾਲ ਆ ਜਿਵੇਂ, ਜਾਂ ਹੋਰ ਕਈ ਹਸਪਤਾਲ ਜਿਹੜੇ SGPC ਦੇ, ਉੱਥੇ ਕਿੰਨੇ ਇਲਾਜ ਕਰਾਉਂਦੇ ਆ?
ਹੂੰ
ਉੱਥੋਂ ਤਾਂ ਜਿਹੜੇ ਰੈਫਰ ਹੋ ਕੇ ਬਾਹਰ ਆਉਂਦੇ ਆ। ਤਾਂ ਇਸ ਕਰਕੇ ਇਹ ਚਾਹੀਦਾ ਹੈ ਕਿ ਜੇਕਰ ਅਸੀਂ ਵਾਕਈ ਇਹ ਗੱਲ ਕਹਿ ਰਹੇ ਹਾਂ ਕਿ ਸਾਡੇ ਜਿਹੜੇ ਦੂਜੇ ਧਰਮ ਹਾਵੀ ਹੁੰਦੇ ਜਾ ਰਹੇ ਸਿੱਖ ਧਰਮ ਤੇ, ਤਾਂ ਸਾਨੂੰ ਆਪਦੀਆਂ ਕਮੀਆਂ ਨੇ ਜਿਹੜੀਆਂ ਉਹ ਦੂਰ ਕਰਨੀਆਂ ਪੈਣਗੀਆਂ।
ਹੂੰ
ਅਸੀਂ ਦੂਜੇ ਦੀ ਤਾਂ ਕਮੀ ਕੱਢਤੀ, ਤਾਂ ਅਸੀਂ ਇਹ ਤਾਂ ਕਹਿ ਰਹੇ ਹਾਂ ਕਿ ਉਹ ਧਰਮ ਫਲਾਂ ਧਰਮ ਸਾਡੇ ਤੇ ਹਾਵੀ ਹੋ ਗਿਆ, ਸਾਡੇ ਸਿੱਖ ਧਰਮ ਦੇ ਲੋਕ ਉਹ ਧਰਮ 'ਚ ਜਾ ਰਹੇ ਆ, ਪਰ ਇਹ ਦੇਖੋ ਜਾ ਕਿਉਂ ਰਹੇ ਆ, ਸਾਡੀਆਂ ਕਮੀਆਂ ਕੀ ਨੇ, ਅਸੀਂ ਕਮੀਆਂ ਦੂਰ ਕਿਵੇਂ ਕਰ ਸਕਦੇ ਹਾਂ।
ਹੂੰ ਜਾ ਕੇ
ਤਾਂ ਇਸੇ ਕਰਕੇ ਹੁਣ ਪਾਸਟਰ ਬਜਿੰਦਰ ਵਾਲਾ ਜਿਹੜਾ ਮਾਮਲਾ, ਸਾਨੂੰ ਜੇ ਉਹ ਪਰਿਵਾਰ ਸਾਡੇ ਕੋਲ ਆਇਆ, ਸਾਡੇ ਧਰਮ ਦੇ ਜਿਹੜੇ ਗੁਰੂ ਨੇ ਜਾਂ ਸਾਡੇ ਸ਼ਖਸੀਅਤਾਂ ਨੇ, ਜਿਹੜੇ ਸਿੰਘ ਸਾਹਿਬਾਂ ਨੇ, ਜੇ ਉਹਨਾਂ ਕੋਲੋਂ ਪਰਿਵਾਰ ਚੱਲ ਕੇ ਆ ਗਿਆ ਤਾਂ ਉਹਨਾਂ ਦੀ ਸਾਨੂੰ ਹੈਲਪ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਜਿਹੋ ਜਿਹੀ ਵੀ ਹੈਲਪ ਹੈ। ਔਰ ਉਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹੀਦਾ, ਕਹਿਣਾ ਚਾਹੀਦਾ ਕਿ ਤੁਹਾਡੇ ਨਾਲ ਤਾਂ ਹੈਲਪ ਤੁਹਾਡੀ ਹੋ ਗਈ, ਜੇ ਕੋਈ ਹੋਰ ਵੀ ਈਸਾਈ ਧਰਮ ਚੋਂ ਵਾਪਸੀ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਆਵੇ।
ਨਾਲ ਹਾਂ ਤਾਂ ਜੁਆਇਨ ਬਿਲਕੁਲ। ਹਾਂ, ਲਾਲਚ ਨਹੀਂ, ਮਤਲਬ ਕਿ ਸਿੱਧੇ ਤੌਰ ਤੇ ਕਹਿ ਸਕਦੇ ਹੋ
ਨਹੀਂ ਦੇਖੋ, ਹਰ ਕੋਈ ਪਰਿਵਾਰ ਜੇ ਈਸਾਈ ਧਰਮ 'ਚ ਗਿਆ ਤਾਂ ਉਹ ਕਿਸੇ ਨਾ ਕਿਸੇ ਲਾਲਚ 'ਚ ਗਿਆ, ਠੀਕ ਹੈ।
ਲਾਲਚ ਗੱਲ ਕੇ, ਬਿਲਕੁਲ ਠੀਕ ਹੈ।
ਆਪਾਂ ਇਹ ਨਹੀਂ ਕਹਿ ਰਹੇ ਕੋਈ, ਜੇ ਮੰਨ ਲਓ ਕਿ ਦੋ ਪਰਸੈਂਟ, ਚਾਰ ਪਰਸੈਂਟ, ਪੰਜ ਪਰਸੈਂਟ ਕੋਈ ਲਾਲਚ ਨਹੀਂ ਵੀ, ਤਾਂ ਅੱਸੀ ਪਰਸੈਂਟ, ਸੱਤਰ ਪਰਸੈਂਟ ਤਾਂ ਲਾਲਚ ਗਏ ਆ ਨਾ।
ਹਾਂ, ਪਰਿਵਾਰ ਨੂੰ ਅਗਲੇ ਚਲਾਣਾ, ਬਿਲਕੁਲ। ਹੂੰ
ਤਾਂ ਫਿਰ ਸਾਨੂੰ ਉਹ ਲਾਲਚ, ਜੇ ਉਹਨਾਂ ਕੋਲ ਲਾਲਚ ਦੇਖੋ ਹੈ ਕਿਹੋ ਜਿਹਾ, ਕਿ ਉਹਨਾਂ ਪਰਿਵਾਰਾਂ ਦੇ ਵਿੱਚ ਕੋਈ ਕੋਈ ਬਿਮਾਰ ਹੈ ਜਿਹੜਾ ਦਵਾਈ ਨਹੀਂ ਲੈ ਸਕਦਾ, ਉਹ ਇਸ ਲਾਲਚ 'ਚ ਗਿਆ, ਕਿ ਉਹ ਆਪਣੇ ਬੱਚੇ ਨਹੀਂ ਪੜ੍ਹਾ ਸਕਦਾ ਇਸ ਲਾਲਚ 'ਚ ਗਿਆ, ਕਿ ਉਹ ਆਪਣਾ ਘਰ ਨਹੀਂ ਬਣਾ ਸਕਦਾ ਇਸ ਲਾਲਚ 'ਚ ਗਿਆ, ਠੀਕ ਹੈ।
ਨਾ ਠੀਕ ਹੈ। ਹਾਂ, ਕੀ ਮਜਬੂਰੀ ਅਗਲੇ ਦੀ ਵੀ ਕੀ ਹੈ।
ਮਜਬੂਰੀ ਕੀ ਹੈ? ਤਾਂ ਘੱਟੋ ਘੱਟ ਸਾਨੂੰ ਉਹਦੀ ਜਿਹੜੀ ਮਜਬੂਰੀ ਦਾ ਜਿਹੜਾ ਉਹ ਈਸਾਈ ਧਰਮ ਫਾਇਦਾ ਉਠਾ ਰਿਹਾ, ਤਾਂ ਉਹ ਮਜਬੂਰੀ ਦੂਰ ਅਸੀਂ ਕਰ ਸਕਦੇ ਹਾਂ।
ਹਾਂ
ਸਿੱਖ ਧਰਮ, ਸਿੱਖ ਕੌਮ ਇੰਨੀ ਤਾਂ ਸਮਰੱਥ ਹੈ ਨਾ, ਸਾਡੀ SGPC ਵੱਡੇ ਅਦਾਰੇ ਨੇ, ਅਰਬਾਂ ਰੁਪਏ ਦਾ ਬਜਟ ਹੈ, ਅਸੀਂ ਇੰਨੇ ਤਾਂ ਸਮਰੱਥ ਹੈਗੇ ਕਿ ਅਸੀਂ ਉਹਨਾਂ ਦੀ ਮਜਬੂਰੀ ਦੂਰ ਕਰ ਸਕੀਏ।
ਹਾਂ ਠੀਕ ਹੈ, ਬਸ।
ਤਾਂ ਇਸ ਕਰਕੇ ਜਿਹੜਾ ਪਰਿਵਾਰ ਗਿਆ ਉਹਨਾਂ ਦੀ ਤਾਂ ਹੈਲਪ ਕਰਨੀ ਕਰਨੀ, ਨਾਲ ਉਹਨਾਂ ਨੂੰ ਇਹ ਵੀ ਸੁਨੇਹਾ ਦੇਣਾ ਚਾਹੀਦਾ ਕਿ ਤੁਸੀਂ ਸੁਨੇਹਾ ਪਹੁੰਚਾਓ ਆਪਣੇ ਅਨੁਯਾਈਆਂ 'ਚ ਵੀ ਜੇ ਕੋਈ ਕਿਸੇ ਦੀ ਮਜਬੂਰੀ ਹੈ, ਉਹ ਮਜਬੂਰੀ ਅਸੀਂ ਦੂਰ ਕਰਦੇ ਹਾਂ, ਸਾਡੇ ਕੋਲ ਆਓ, ਸਾਡੇ ਮੀਟਿੰਗਾਂ ਕਰਾਓ, ਸਾਡੀਆਂ ਧਰਮ ਪ੍ਰਚਾਰ ਕਮੇਟੀਆਂ ਨੂੰ ਕਹੋ ਤੁਸੀਂ ਪਿੰਡਾਂ ਜਾਓ, ਤੁਸੀਂ ਪਿੰਡਾਂ ਜਾ ਕੇ ਮੀਟਿੰਗਾਂ ਕਰੋ, ਪ੍ਰਚਾਰ ਕਰੋ।
ਹੂੰ ਹੂੰ ਹਾਂ, ਪ੍ਰਚਾਰ ਕਰੋ, ਵੱਡੇ ਵੱਡੇ ਬਜਟ ਬਜਟ ਵੀ ਵੱਡਾ ਫਿਰ ਬਿਲਕੁਲ।
ਤੁਸੀਂ ਧਰਮ ਪ੍ਰਚਾਰ ਕਮੇਟੀ ਹੈ ਕਾਹਦੇ ਵਾਸਤੇ ਆ? ਠੀਕ ਹੈ, ਤੁਸੀਂ ਖਾਨਾ ਪੂਰਤੀ ਕਰ ਰਹੇ ਹੋ ਕਿ ਹਰ ਮਹੀਨੇ ਉੱਥੇ ਗਏ, ਉੱਥੇ ਕਰਿਆ ਕੀ ਹੈ, ਕਿੰਨੇ ਤੁਸੀਂ ਈਸਾਈ ਵਾਪਸ ਲੈ ਕੇ ਆਏ ਹੋ, ਕਿੰਨੇ ਤੁਸੀਂ ਸਰਸੇ ਵਾਲੇ ਦੇ ਵਾਪਸ ਲੈ ਕੇ ਆਏ ਹੋ, ਕਿੰਨੇ ਨੂੰ ਅੰਮ੍ਰਿਤ ਛਕਾਇਆ, ਅੰਮ੍ਰਿਤ ਛਕਾਇਆ ਵੀਹ ਤੀਹ, ਵੀਹ ਤੀਹ, ਚਾਲੀ।
ਹੂੰ ਹੂੰ
ਹੁਣ ਤੁਸੀਂ ਕਿੱਥੇ ਦੇਖ ਰਹੇ ਹੋ ਕੋਈ ਅੰਮ੍ਰਿਤ ਛਕ ਦਾ ਜਿਹੜਾ ਪ੍ਰੋਗਰਾਮ ਹੁੰਦਾ, ਚਾਲੀ ਪੰਜਾਹ ਤੋਂ ਉੱਪਰ ਬੰਦੇ ਅੰਮ੍ਰਿਤ ਨਹੀਂ ਛਕਦੇ।
ਹੂੰ
ਤਾਂ ਇਹ ਦੇਖੋਗੇ ਜਿਹੜੇ ਅੰਮ੍ਰਿਤ ਜੇ ਪੰਜਾਹ ਬੰਦਿਆਂ ਨੇ ਛਕ ਵੀ ਲਿਆ ਅੰਮ੍ਰਿਤ, ਤਾਂ ਉਹਦੇ ਚੋਂ ਰੱਖੇ ਕਿੰਨੇ ਆ ਸਾਲ ਬਾਅਦ?
ਹੂੰ
ਤੁਸੀਂ ਇਹ ਚੈੱਕ ਕਰੋ, ਪੰਜਾਹ ਤੋਂ ਸਾਲ ਬਾਅਦ ਇੱਕ ਵਾਰ ਕਿੰਨੇ ਆਉਂਦੇ ਨੇ, ਉਹਦਾ ਤੁਹਾਡੇ ਘਟਦੇ ਜਾ ਰਹੇ ਆ। ਤਾਂ ਇਸ ਕਰਕੇ ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ SGPC ਨੂੰ ਆਪਣੇ ਮੂਲ ਰੂਪ ਦੇ ਵਿੱਚ ਜਿਹੜੀਆਂ ਤੁਹਾਡੀਆਂ ਜਿਹੜੇ ਕੰਮਕਾਰ ਨੇ, ਜਿਹੜੇ ਤੁਹਾਡੇ ਲੋਕਾਂ ਨੂੰ ਜਿਹੜਾ ਆਪਾਂ ਧਰਮ ਪ੍ਰਚਾਰ ਲਈ ਜਿਹੜਾ ਕਰਨਾ ਹੈ, ਉਹਦੇ ਲਈ ਧਿਆਨ ਦੇਣਾ ਚਾਹੀਦਾ। ਇਹ ਸਾਡਾ ਸਿੱਖ ਕੌਮ ਵੱਲ ਜਿਹੜੀ ਦੂਜੇ ਧਰਮਾਂ 'ਚ ਜਾ ਰਹੇ ਆ, ਉਹ ਉਹ ਤਾਂ ਹੀ ਵਾਪਸ ਆ ਸਕਣਗੇ ਉਹ, ਜੇਕਰ ਅਸੀਂ ਉਹਨਾਂ ਦੀਆਂ ਮਜਬੂਰੀਆਂ ਸਮਝੀਏ ਤੇ ਉਹਨਾਂ ਦਾ ਹੱਲ ਕਰੀਏ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅੱਜ ਅਸੀਂ ਖਾਸ ਤੌਰ ਤੇ ਜਿਹੜਾ ਕ੍ਰਿਸਚਨ ਭਾਈਚਾਰੇ ਦੀ ਗੱਲ ਕੀਤੀ ਹੈ ਤੇ ਨਾਲ ਜਿਹੜਾ ਬਲਜਿੰਦਰ ਪਾਸਟਰ ਦਾ ਜਿਹੜਾ ਮਾਮਲਾ ਹੈ, ਉਹ ਲਗਾਤਾਰ ਤੂੜ ਫਲਦਾ ਜਾ ਰਿਹਾ ਹੈ। ਉਹ ਔਰਤਾਂ ਨੇ ਜਿਹੜੀਆਂ ਨੇ ਸਿੰਘ ਸਾਹਿਬਾਨ ਦੇ ਨਾਲ ਮੁਲਾਕਾਤ ਕਰਕੇ ਆਈਆਂ ਨੇ। ਉਹ ਮੁਲਾਕਾਤ ਦਾ ਮਕਸਦ ਕੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜਿਹੜਾ ਇੱਕ ਸੇਧ ਆ ਉਹ ਜ਼ਰੂਰ ਮਿਲੀ ਹੈ ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਮੁੜ ਦੁਬਾਰਾ ਜਿਹੜਾ ਜੋ ਪਰਿਵਾਰ ਸਿੱਖ ਤੋਂ ਮੁੜ ਚੁੱਕੇ ਨੇ, ਸਿੱਖ ਭਾਈਚਾਰੇ ਤੋਂ ਮੁੜ ਚੁੱਕੇ ਨੇ ਜਾਂ ਹੋਰ ਧਰਮਾਂ ਦੇ ਵਿੱਚ ਜਾ ਚੁੱਕੇ ਨੇ, ਉਸ ਨੂੰ ਕਿਸ ਤਰ੍ਹਾਂ ਵਾਪਸ ਲੈ ਕੇ ਆਉਣਾ। ਇਹ ਸਾਰੀ ਅਸੀਂ ਰਿਪੋਰਟ ਜਿਹੜੀ ਹੈ ਤੁਹਾਨੂੰ ਬੋਲਦਾ ਪੰਜਾਬ ਦੇ ਵਿੱਚ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan Q R code to contact us. Rodis Incorporated Million Miles with Smile or scan Q R code to contact us. Flying Bird Truck Repair, trust we build in truck repair or scan Q R code to contact us. The Masala Twist, Oxnard Fine Authentic Indian Cuisine or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy Fine Authentic Indian Cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.